ਬਠਿੰਡੇ ਜ਼ਿਲ੍ਹੇ ਅੰਦਰ ਘੱਟੋ ਘੱਟ ਅੱਜ ਸਾਡੇ 10-12 ਕਾਫਲੇ ਅੱਡ ਅੱਡ ਆਪਦੇ ਥਾਵਾਂ ਤੋਂ ਚੱਲਣਗੇ। ਜਿਵੇਂ ਨਥਾਣੇ ਬਲਾਕ ਦੇ ਆਪਾਂ ਖੜੇ ਹਾਂ, ਟੋਲ ਪਲਾਜ਼ੇ ਤੇ ਖੜੇ ਹਾਂ ਭੁੱਚੋ ਵਾਲੇ ਤੇ, ਇੱਥੋਂ ਸਾਡੇ ਦੋ ਕਾਫਲੇ ਰਵਾਨਾ ਹੋਣੇ ਆ। ਪਹਿਲ ਪ੍ਰਥਮੇ ਤਾਂ ਸਾਡੀਆਂ ਜਿਹੜੀ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹਦੇ ਵਿੱਚ ਮੁੱਖ ਤੌਰ ਤੇ MSP ਦਾ ਮਾਮਲਾ ਹੈ, ਕਰਜ਼ਾ ਮੁਕਤੀ ਦਾ ਮਾਮਲਾ ਹੈ, ਬੁਢਾਪਾ ਪੈਨਸ਼ਨ ਦਾ ਮਾਮਲਾ ਹੈ, ਫਸਲੀ ਬੀਮਾ ਯੋਜਨਾ ਦਾ ਮਾਮਲਾ ਹੈ, ਲਖੀਮਪੁਰ ਦੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦਾ ਮਾਮਲਾ ਹੈ, ਬੀਜ ਬਿੱਲ ਲੈ ਜਾਂਦੇ, ਕੁੱਲ ਲੋਕਾਂ ਤੋਂ ਕਿਰਤੀ ਲੋਕਾਂ ਤੋਂ ਬਿਜਲੀ ਖੋਹਣ ਖਾਤਰ 2025 ਜਿਹੜਾ ਬਿਜਲੀ ਐਕਟ ਆ ਉਹ ਆ ਗਿਆ। ਜੇ ਕੁੱਲ ਮਿਲਾ ਕੇ ਜੇ ਕਹਿਣਾ ਹੋਵੇ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਜਿੰਨੀਆਂ ਉਹ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਨੀਤੀਆਂ ਬਣੀਆਂ, ਉਹਨਾਂ ਨੀਤੀਆਂ ਦੇ ਖਿਲਾਫ ਸਾਰਾ ਸਾਡਾ ਅੰਦੋਲਨ ਹੈ।
ਤਾਂ ਕਿਸਾਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਵਿਹਲੇ ਨੇ, ਜਦੋਂ ਦਿਲ ਕਰਦਾ ਸੜਕਾਂ ਤੇ ਆ ਜਾਂਦੇ, ਆਪਣੇ ਟਰੈਕਟਰ ਲੈ ਕੇ ਆ ਜਾਂਦੇ ਨੇ, ਸੜਕਾਂ ਤੇ ਧਰਨੇ ਲਾ ਲੈਂਦੇ ਨੇ।
ਇਹ ਉਦੋਂ ਹੀ ਕਹਿੰਦੇ ਆ ਨਾ ਜਦੋਂ ਰਾਜ ਸੱਤਾ ਹੁੰਦੇ ਆ। ਜਦੋਂ ਰਾਜ ਭਾਗ ਤੇ ਬਿਰਾਜਮਾਨ ਸੁਖਬੀਰ ਬਾਦਲ ਸੀ, ਉਦੋਂ ਲੋਕਾਂ ਨੂੰ ਉਹ ਵਿਹਲੇ ਕਹਿੰਦਾ ਸੀ। ਹੁਣ ਲੋਕਾਂ ਦੇ ਉਹਨਾਂ ਨੂੰ ਹਰਮਨ ਪਿਆਰੇ ਲੱਗਦੇ ਆ। ਆ ਪਿਛਲੇ ਦਿਨ ਹਾਸੋਹੀਣੀ ਗੱਲ ਦੇਖੋ, ਪੱਤਰਕਾਰਾਂ ਤੇ ਹਮਲਾ ਸਰਕਾਰਾਂ ਨੇ ਕੀਤਾ ਹੈ ਤੇ ਸੁਖਬੀਰ ਬਾਦਲ ਆਪਦਾ ਕਾਫਲਾ ਲੈ ਕੇ ਚੰਡੀਗੜ੍ਹ ਪਹੁੰਚ ਗਿਆ। ਹੁਣ ਉਹਨਾਂ ਨੂੰ ਲੋਕ ਪਿਆਰੇ ਲੱਗਣ ਲੱਗ ਗਏ। ਪੱਤਰਕਾਰ ਭਾਈਚਾਰੇ ਨੇ ਭਲਾ ਕੀ ਪੁੱਛ ਲਿਆ? ਐਂ ਪੁੱਛ ਲਿਆ ਵੀ ਮੁੱਖ ਮੰਤਰੀ ਤਾਂ ਬਾਹਰ ਵਿਦੇਸ਼ੀ ਦੌਰਿਆਂ ਤੇ ਆ, ਉਹ ਜਹਾਜ਼ ਨੂੰ ਕੌਣ ਉਡਾਈ ਫਿਰਦਾ, ਲੋਕਾਂ ਨੂੰ ਜਾਣਕਾਰੀ ਤਾਂ ਦੇ ਦਿਓ। ਕਿਸੇ RTI active ਨੇ ਉਹ ਜਾਣਕਾਰੀ ਪੁੱਛ ਲਈ, ਚੱਕ ਕੇ ਉਲਟੇ ਉਹਦੀ ਜ਼ਬਾਨਬੰਦੀ ਕਰਨ ਖਾਤਰ ਪੱਤਰਕਾਰਾਂ ਤੇ ਉਹ ਜਿਹੜੇ RTI ਕਾਰਕੁਨ ਆ ਉਹਨਾਂ ਤੇ ਪਰਚੇ ਦਰਜ ਕਰਤੇ। ਇਹ ਕਿੱਥੋਂ ਦਾ ਇਨਸਾਫ ਹੈ?
ਪਹਿਲਾਂ ਵਾਲੀਆਂ ਸਰਕਾਰਾਂ ਦੀ ਵੀ ਇਹੀ ਹਾਲਤ ਸੀ। ਜਿਹੜੀ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਕਹਿੰਦੀ ਹੈ ਵੀ ਮੈਂ ਲੋਕਾਂ ਦੀ ਸੱਥਾਂ ਦੇ ਵਿੱਚ ਗੱਲ ਸੁਣੂਗੀ, ਉਹੀ ਸਾਡੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਉੱਡਦੀਆਂ, ਉਹੀ ਸਾਡੇ ਤੇ ਡਾਂਗਾਂ ਵਰ੍ਹਦੀਆਂ, ਉਹੀ ਇੱਥੋਂ ਦੀ ਪੁਲਿਸ ਹੈ, ਨੀਤੀਆਂ ਸਾਰੀਆਂ ਉਹੀ ਹੈ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਅੱਜ ਪੂਰੇ ਪੰਜਾਬ ਦੇ ਵਿੱਚ 26 ਜਨਵਰੀ ਨੂੰ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਤੇ ਇਹ ਮਾਰਚ ਕਿਸਾਨੀ ਅੰਦੋਲਨ ਦੇ ਵਿੱਚ ਤੈਅ ਕੀਤਾ ਗਿਆ ਸੀ ਕਿ ਹੁਣ ਜਦੋਂ ਵੀ 26 ਜਨਵਰੀ ਆਏਗੀ ਤਾਂ ਹਰੇਕ ਸਾਲ ਇਹ ਟਰੈਕਟਰ ਮਾਰਚ ਕਿਸਾਨਾਂ ਦੇ ਵੱਲੋਂ ਕੀਤਾ ਜਾਏਗਾ। ਆਪਣੇ ਰੋਸ ਵਜੋਂ ਮੰਨੀਏ ਜਾਂ ਜਿਵੇਂ ਕਿਸਾਨੀ ਮੰਗਾਂ ਨੂੰ ਲੈ ਕੇ ਮੰਨੀਏ ਕਿ ਜਿਵੇਂ ਕਿ ਸਰਕਾਰ ਦੇ ਵੱਲੋਂ ਜੋ ਇਹ ਮੰਗਾਂ ਤੈਅ ਕੀਤੀਆਂ ਗਈਆਂ ਸਨ, ਕਿਸਾਨੀ ਮੰਗਾਂ ਸਨ, ਜੋ ਦੀਆਂ ਤੋਂ ਉੱਥੇ ਹੀ ਖੜੀਆਂ ਨੇ। ਸਰਕਾਰ ਦੇ ਵੱਲੋਂ ਇਸ ਤੇ ਕੋਈ ਵਿਚਾਰ ਚਰਚਾ ਨਹੀਂ ਕੀਤੀ ਗਈ, ਨਾ ਇਹ ਮੰਗਾਂ ਮੰਨੀਆਂ ਗਈਆਂ। ਤਾਂ ਸਾਡੇ ਨਾਲ SKM ਦੇ ਆਗੂ, ਕਿਸਾਨ ਆਗੂ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ।
ਪ੍ਰਧਾਨ ਜੀ, ਕਿਸ ਵਿਸ਼ੇ ਨੂੰ ਲੈ ਕੇ ਅੱਜ ਇਹ ਟਰੈਕਟਰ ਰੈਲੀ ਕੀਤੀ ਜਾ ਰਹੀ ਹੈ?
ਅੱਜ ਦੇਖੋ, ਜਦੋਂ 2020 ਵਾਲਾ ਦਿੱਲੀ ਅੰਦੋਲਨ ਲੜਿਆ ਗਿਆ, ਬਹੁਤ ਇਤਿਹਾਸਕ ਅੰਦੋਲਨ ਸੀ ਉਹ, ਪੂਰਾ 13 ਮਹੀਨੇ ਚੱਲਿਆ ਉਹ, ਸਾਲ ਤੋਂ ਉੱਪਰ। ਉਹਦੇ ਵਿੱਚ ਕੁਝ ਮਹੱਤਵਪੂਰਨ ਦਿਨ ਗਿਣੇ ਗਏ। ਉਹ ਅੱਜ ਜਿਵੇਂ 26 ਜਨਵਰੀ ਹੈ, 26 ਜਨਵਰੀ ਨੂੰ ਉੱਥੇ ਵੀ ਅੰਦੋਲਨ ਦੌਰਾਨ ਬਹੁਤ ਵੱਡੀ ਸਾਡੀ ਕਿਸਾਨਾਂ ਦੀ ਟਰੈਕਟਰਾਂ ਦੀ ਬਰਾਬਰ ਪਰੇਡ ਹੋਈ ਸੀ। ਇੱਕ ਪਾਸੇ ਸਰਕਾਰੀ ਪਰੇਡ ਹੁੰਦੀ ਹੈ, ਇੱਕ ਪਾਸੇ ਕਿਰਤੀ ਲੋਕਾਂ ਦੀ, ਕਿਸਾਨਾਂ ਦੀ ਪਰੇਡ ਸੀਗੀ। ਉਦੋਂ ਤੋਂ ਇਹ ਤੈਅ ਹੋਇਆ ਵੀ 26 ਜਨਵਰੀ ਮਹੱਤਵਪੂਰਨ ਦਿਨ ਹੈ। ਉਸ ਦਿਨ ਵੀ ਜਾਣੀ ਭਾਜਪਾ ਦੀ ਸਰਕਾਰ ਨੇ ਉਸ ਦਿੱਲੀ ਅੰਦੋਲਨ ਦੇ ਜੜੀਂ ਤੇਲ ਦੇਣ ਖਾਤਰ ਬਹੁਤ ਵੱਡਾ ਇਹੋ ਜਿਹਾ ਅਡੰਬਰ ਰਚਿਆ ਸੀਗਾ, ਉਹ ਲਾਲ ਕਿਲੇ ਵਾਲੀ ਘਟਨਾ ਵੀ ਵਾਪਰੀ, ਆਪਾਂ ਉਹਦੇ 'ਚ ਨਹੀਂ ਜਾਂਦੇ। ਪਰ ਉਸ ਤੋਂ ਬਾਅਦ ਉਹ 26 ਜਨਵਰੀ ਵਾਲੀ ਤੇ ਟਰੈਕਟਰ ਮਾਰਚ ਵਾਲੀ ਘਟਨਾ ਨੇ ਸੰਸਾਰ ਪੱਧਰ ਤੇ, ਇਕੱਲੇ ਇੱਥੇ ਨਹੀਂ ਮੁਲਕ ਪੱਧਰ ਤੇ ਜੋ ਛਾਪ ਛੱਡੀ, ਉਹਦਾ ਜਾਣੀ ਨਿਵੇਕਲਾ ਰੰਗ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਪਿਛਲੇ ਇਹਨਾਂ 4-5 ਸਾਲਾਂ ਦੇ ਵਿੱਚ, ਅੱਜ ਆਪਾਂ ਪੰਜਵੀਂ ਵਰ੍ਹੇਗੰਢ ਮਨਾ ਰਹੇ ਹਾਂ ਜੇ ਕਹਿਣਾ ਹੋਵੇ ਦਿੱਲੀ ਅੰਦੋਲਨ ਦੀ। ਇਹਨਾਂ 5 ਸਾਲਾਂ ਦੇ ਵਿੱਚ ਜੋ ਸੰਸਾਰ ਪੱਧਰ ਤੇ ਕਿੰਨੀਆਂ ਮਤਲਬ ਘਟਨਾਵਾਂ ਟਰੈਕਟਰਾਂ ਦੀਆਂ ਵਾਪਰੀਆਂ, ਇਹ ਤੁਹਾਨੂੰ ਦਿਖਾਉਂਦੀਆਂ ਗੱਲਾਂ। ਆਸਟ੍ਰੇਲੀਆ ਦੇ ਵਿੱਚ ਵੱਡੇ ਟਰੈਕਟਰ ਮਾਰਚ ਹੋਏ, ਇੱਥੋਂ ਤੱਕ ਕਿ ਅਮਰੀਕਾ ਜਿਹੜਾ ਸਾਰੇ ਸੰਸਾਰ ਦਾ ਥਾਣੇਦਾਰ ਕਹਾਉਂਦਾ ਹੈ, ਉਹਦੇ ਆਪ ਦੇ ਮੁਲਕ ਦੇ ਵਿੱਚ ਉੱਥੋਂ ਦੇ ਕਿਸਾਨਾਂ ਨੇ ਵੱਡੇ ਟਰੈਕਟਰ ਮਾਰਚ ਕਰਕੇ ਸੰਸਦ ਨੂੰ ਘੇਰਾ ਪਾ ਕੇ ਮੰਗਾਂ ਮਨਵਾਈਆਂ। ਆਈਂ ਹੋਰ ਕਿੰਨੇ ਮੁਲਕਾਂ 'ਚ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਜਾਣੀ ਬਹੁਤ ਮੁਲਕਾਂ 'ਚ ਗਿਣਿਆ ਜਾ ਸਕਦਾ ਵੀ ਇਹ ਟਰੈਕਟਰ ਮਾਰਚ ਦੀ, ਕਿਉਂਕਿ ਇਹ ਸਾਡਾ ਇੱਕ ਇੱਕ ਕਲਚਰ ਨਾਲ ਜੁੜਿਆ ਹੋਇਆ, ਸਾਡਾ ਟਰੈਕਟਰ ਖੇਤੀ ਦਾ ਚਿੰਨ੍ਹ ਹੈ। ਜਿਵੇਂ ਸਾਡੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਭਾਵੇਂ ਸਾਡੇ ਵੱਖ-ਵੱਖ ਵਿਚਾਰ ਹੈਗੇ ਆ, ਪਰ ਇੱਕ ਗੱਲ ਸਾਡੀ ਸਭ ਦੀ ਸਾਂਝੀ ਹੈ ਸਾਰਿਆਂ ਦੀ, ਜਿੰਨਾ ਕਿਸਾਨੀ ਦਾ ਝੰਡਾ ਉਹਦੇ ਵਿੱਚ ਹਲ ਵਾਹੁੰਦਾ ਕਿਸਾਨ ਹੈ, ਉਹ ਸਾਡਾ ਕਲਚਰ ਹੈ, ਸਾਡੀ ਖੇਤੀ ਵਿਰਾਸਤ ਦੀ ਨਿਸ਼ਾਨੀ ਹੈ, ਉਹਦੇ ਨਾਲ ਜੁੜਿਆ ਹੋਇਆ ਹੈ। ਠੀਕ ਹੈ, ਇੱਥੋਂ ਦੀਆਂ ਮਾੜੀਆਂ ਸਰਕਾਰਾਂ ਨੇ, ਮਾੜੀਆਂ ਸਰਕਾਰਾਂ ਦੀਆਂ ਨੀਤੀਆਂ ਨੇ, ਸਾਮਰਾਜੀ ਮੁਲਕਾਂ ਦੀਆਂ ਨੀਤੀਆਂ ਨੇ ਇਹ ਸਾਡੀ ਬਲਦਾਂ ਦੀ ਖੇਤੀ, ਊਠਾਂ ਦੀ ਖੇਤੀ ਦਰੜਤੀ, ਹੁਣ ਖੇਤੀ ਟਰੈਕਟਰਾਂ ਦੀ ਹੋ ਗਈ। ਇਸ ਕਰਕੇ ਟਰੈਕਟਰ ਮਾਰਚ ਤੇ ਟਰੈਕਟਰ ਸਾਡਾ ਚਿੰਨ੍ਹ ਹੈ ਜਿਹੜਾ ਖੇਤੀ ਦੇ ਕਲਚਰ ਨਾਲ ਜੁੜਿਆ ਹੋਇਆ, ਇਹ ਸਾਡੀ ਖੇਤੀ ਦੀ ਜਿੰਦ ਜਾਨ ਹੈ। ਇਹਦੇ ਵਾਸਤੇ ਵੀ ਜਦੋਂ ਜਦੋਂ ਟਰੈਕਟਰ ਮਾਰਚ ਹੁੰਦਾ ਹੈ, ਤੁਸੀਂ ਸਮਝ ਲਓ ਵੀ ਖੇਤੀ ਦੀ ਜਿੰਦ ਜਾਨ ਦੀਆਂ ਗੱਲਾਂ ਹੈ। ਇਸੇ ਕਰਕੇ ਅੱਜ ਫਿਰ ਐਵੇਂ ਜਿਵੇਂ ਜੇ ਇਸੇ ਤਰ੍ਹਾਂ 26 ਨਵੰਬਰ ਦੀ ਗੱਲ ਕਰਨੀ ਹੋਵੇ, 26 ਨਵੰਬਰ ਵੀ ਜਿਹੜਾ ਹੈਗਾ ਸਾਡਾ ਇਤਿਹਾਸਕ ਦਿਨ ਆ, ਉਸ ਦਿਨ ਅਸੀਂ ਦਿੱਲੀ ਨੂੰ ਕੂਚ ਕਰੇ ਸੀ। ਭਾਵੇਂ 26 ਨਵੰਬਰ ਨੂੰ ਕੇਰਾਂ ਅਸੀਂ ਬਾਰਡਰਾਂ ਤੇ ਆ ਕੇ ਬੈਠੇ, ਉਸ ਤੋਂ ਬਾਅਦ ਕੁਝ ਤਾਂ 26 ਨੂੰ ਤੁਰ ਗਏ, ਕੋਈ 27 ਨੂੰ, ਜਾਣੀ ਉਹ ਤੋਂ ਕੂਚ ਕਰੇ ਸੀ। ਜਾਣੀ ਦੋ ਮਹੱਤਵਪੂਰਨ ਦਿਨ ਤਾਂ ਇਹ ਹੋ ਗਏ। ਤੀਜਾ ਮਹੱਤਵਪੂਰਨ ਦਿਨ ਉੱਥੇ ਇੱਕ ਦਿੱਲੀ ਅੰਦੋਲਨ ਦੌਰਾਨ 8 ਮਾਰਚ ਵਾਲਾ ਵੀ, 8 ਮਾਰਚ ਨੂੰ ਔਰਤਾਂ ਦਾ ਬਹੁਤ ਵੱਡਾ ਇਕੱਠ ਹੋਇਆ ਉੱਥੇ, ਉਹ ਵੀ ਦੁਨੀਆ ਦੇ ਵਿੱਚ ਉਸ ਗੱਲ ਨੇ ਧਾਕ ਛੱਡੀ। ਉਹਨਾਂ ਗੱਲਾਂ ਨੇ ਜਾਣੀ ਮੋਦੀ ਹਕੂਮਤ ਦੇ ਜਿਹੜੇ ਕੁਰਸੀ ਦੇ ਪਾਵੇ ਸੀ ਹੱਲਣ ਲਾਤੇ ਸੀ। ਉਦੋਂ ਇਹ ਸਾਰੇ ਦਬਾਅ ਕਾਰਨ ਮੋਦੀ ਹਕੂਮਤ ਨੂੰ ਭਾਵੇਂ ਇੱਕ ਵਾਰੀ ਖੇਤੀ ਕਾਨੂੰਨ ਸੀ ਜਿਹੜੇ ਉਹ ਕਾਲੇ, ਉਹ ਵਾਪਸ ਲੈਣੇ ਪੈ ਗਏ, ਪਰ ਉਹ ਮੰਗਾਂ ਮਸਲੇ ਜਿਉਂਦੀ ਤਿਉਂ ਖੜੇ ਆ। ਉਹ ਵਕਤੀ ਤੌਰ ਤੇ ਵਾਪਸ ਲੈ ਗਏ, ਕਿਸੇ ਹੋਰ ਢੰਗਾਂ ਤਰੀਕਿਆਂ ਦੇ ਨਾਲ ਹੀ ਉਹ ਨੀਤੀਆਂ ਬਦਲ ਬਦਲ ਕੇ ਸਾਡੇ ਲੋਕਾਂ ਤੇ ਮੜ੍ਹੀਆਂ ਜਾ ਰਹੀਆਂ।
ਇਹ ਹੁਣ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਕਿਸਾਨ ਆਗੂਆਂ ਦੇ ਵਿੱਚ ਜਾਂ ਕਿਸਾਨਾਂ ਦੇ ਵਿੱਚ?
ਇਸ ਕਰਕੇ ਹਾਂ ਮੈਂ ਜਿੱਥੋਂ ਪਹਿਲ ਪ੍ਰਥਮੇ ਤਾਂ ਸਾਡੀਆਂ ਜਿਹੜੀ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹਦੇ ਵਿੱਚ ਮੁੱਖ ਤੌਰ ਤੇ MSP ਦਾ ਮਾਮਲਾ ਹੈ, ਕਰਜ਼ਾ ਮੁਕਤੀ ਦਾ ਮਾਮਲਾ ਹੈ, ਨਾਲ ਹੀ ਇਹਦੇ ਵਿੱਚ ਦੂਜੇ ਪਾਸੇ ਹੈਗਾ ਬੁਢਾਪਾ ਪੈਨਸ਼ਨ ਦਾ ਮਾਮਲਾ ਹੈ, ਫਸਲੀ ਬੀਮਾ ਯੋਜਨਾ ਦਾ ਮਾਮਲਾ ਹੈ, ਲਖੀਮਪੁਰ ਦੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦਾ ਮਾਮਲਾ ਹੈ। ਇਹ ਤੋਂ ਬਿਨਾਂ ਇਹਦੇ ਨਾਲ ਨਵੀਆਂ ਜੁੜ ਗਈਆਂ, ਜਿਵੇਂ ਖੇਤੀ ਦੇ ਉਲਟ ਬੀਜ ਬਿੱਲ ਲੈ ਜਾਂਦੇ, ਕੁੱਲ ਲੋਕਾਂ ਤੋਂ, ਕਿਰਤੀ ਲੋਕਾਂ ਤੋਂ ਬਿਜਲੀ ਖੋਹਣ ਖਾਤਰ 2025 ਜਿਹੜਾ ਬਿਜਲੀ ਐਕਟ ਆ ਉਹ ਆ ਗਿਆ। ਇਹ ਜਾਣੀ ਸਾਰੀਆਂ ਜੇ ਕੁੱਲ ਮਿਲਾ ਕੇ ਜੇ ਕਹਿਣਾ ਹੋਵੇ ਨਿੱਜੀਕਰਨ ਦੀਆਂ ਨੀਤੀਆਂ ਦੇ ਖਿਲਾਫ ਜਿੰਨੀਆਂ ਉਹ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਨੀਤੀਆਂ ਬਣੀਆਂ, ਉਹਨਾਂ ਨੀਤੀਆਂ ਦੇ ਖਿਲਾਫ ਸਾਰਾ ਸਾਡਾ ਅੰਦੋਲਨ ਹੈ। ਇਹ ਐਸਕੇਐਮ ਨੇ ਅੱਜ ਪੂਰੇ ਮੁਲਕ ਦੇ ਅੰਦਰ ਇਹ ਟਰੈਕਟਰ ਮਾਰਚ ਕਰਨ ਦਾ ਸੱਦਾ ਦਿੱਤਾ ਹੋਇਆ। ਉਹਦੇ ਤਹਿਤ ਅਸੀਂ ਬਠਿੰਡੇ ਜ਼ਿਲ੍ਹੇ ਅੰਦਰ ਘੱਟੋ ਘੱਟ ਅੱਜ ਸਾਡੇ 10-12 ਕਾਫਲੇ ਅੱਡ ਅੱਡ ਆਪਦੇ ਥਾਵਾਂ ਤੋਂ ਚੱਲਣਗੇ। ਜਿਵੇਂ ਨਥਾਣੇ ਬਲਾਕ ਦੇ ਆਪਾਂ ਖੜ੍ਹੇ ਹਾਂ, ਟੋਲ ਪਲਾਜ਼ੇ ਤੇ ਖੜ੍ਹੇ ਹਾਂ ਭੁੱਚੋ ਵਾਲੇ ਤੇ, ਇੱਥੋਂ ਸਾਡੇ ਦੋ ਕਾਫਲੇ ਰਵਾਨਾ ਹੋਣੇ ਆ। ਇੱਕ ਤਾਂ ਸੜਕ ਦਾ ਇੱਧਰਲਾ ਪਾਸਾ ਹੈ, ਇੱਧਰਲੇ ਸਾਰੇ ਨਥਾਣੇ ਬਲਾਕ ਦੇ ਪਿੰਡਾਂ ਉਹ ਕਾਫਲੇ ਨੇ, ਉਹ ਪਿੰਡਾਂ ਦੇ ਵਿੱਚ ਇਹ ਜਾਗਰੂਕਤਾ ਮਾਰਚ ਆ ਜਿਹੜਾ ਟਰੈਕਟਰਾਂ ਦਾ ਉਹ ਕਰਨਾ ਹੈ। ਇੱਕ ਕਾਫਲਾ ਇੱਧਰ ਦੀ ਇੱਥੋਂ ਤੁਰ ਕੇ ਲਹਿਰੇ ਮੁਹੱਬਤ ਹੁੰਦਾ ਹੋਇਆ ਜਿੰਨੇ ਨਥਾਣੇ ਬਲਾਕ ਦੇ ਉਤਲੇ ਪਿੰਡ ਹੈ ਉਹਨਾਂ ਪਿੰਡਾਂ ਵਿੱਚ ਦੀ ਟਰੈਕਟਰ ਮਾਰਚ ਕਰਦਾ ਹੋਇਆ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰਾਂ ਤੋਂ ਇਹ ਜਿਹੜੀਆਂ ਆਪਦੀਆਂ ਮੰਗਾਂ ਮਸਲੇ ਬਣਾਉਣ ਖਾਤਰ ਜਿਵੇਂ ਹਮਲੇ ਤੇ ਹਮਲੇ ਕਰ ਰਹੇ ਉਹ, ਇਹਨਾਂ ਹਮਲਿਆਂ ਦਾ ਮੁਕਾਬਲਾ ਕਰਨ ਖਾਤਰ ਸਾਡੇ ਕੋਲੇ ਇੱਕ ਸੰਘਰਸ਼ ਹੀ ਹੈ। ਸੰਘਰਸ਼ ਦੇ ਜ਼ੋਰ ਹੀ ਸਾਡੇ ਕੋਲੇ ਹੋਰ ਸਾਰੇ ਹੀਲੇ ਮੁੱਕ ਗਏ। ਹੁਣ ਤੁਸੀਂ ਦੇਖ ਲਓ, ਚਾਹੇ ਵਿਧਾਨ ਸਭਾ 'ਚ ਦੇਖ ਲਓ, ਚਾਹੇ ਲੋਕ ਸਭਾ 'ਚ ਦੇਖ ਲਓ, ਕੋਈ ਵਿਰੋਧੀ ਧਿਰ ਲੋਕਾਂ ਦੇ ਪੱਖ 'ਚ ਬੋਲਦੀ ਹੈ? ਹੁਣ ਵਿਰੋਧੀ ਧਿਰ ਦਾ ਰੋਲ ਕਿਸਾਨ ਜਥੇਬੰਦੀਆਂ ਜਾਂ ਐਸਕੇਐਮ ਨਿਭਾ ਰਿਹਾ।
ਪਰ ਉਹ ਤਾਂ ਕਿਸਾਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਵਿਹਲੇ ਨੇ, ਜਦੋਂ ਦਿਲ ਕਰਦਾ ਸੜਕਾਂ ਤੇ ਆ ਜਾਂਦੇ, ਆਪਣੇ ਟਰੈਕਟਰ ਲੈ ਕੇ ਆ ਜਾਂਦੇ ਨੇ, ਸੜਕਾਂ ਤੇ ਧਰਨੇ ਲਾ ਲੈਂਦੇ ਨੇ।
ਇਹ ਉਦੋਂ ਹੀ ਕਹਿੰਦੇ ਆ ਨਾ ਜਦੋਂ ਰਾਸਤਾ ਤੇ ਹੁੰਦੇ ਆ। ਜਦੋਂ ਰਾਜ ਭਾਗ ਤੇ ਬਿਰਾਜਮਾਨ ਸੁਖਬੀਰ ਬਾਦਲ ਸੀ ਉਦੋਂ ਲੋਕਾਂ ਨੂੰ ਉਹ ਵਿਹਲੇ ਕਹਿੰਦਾ ਸੀ, ਹੁਣ ਲੋਕਾਂ ਦੇ ਉਹਨਾਂ ਨੂੰ ਹਰਮਨ ਪਿਆਰੇ ਲੱਗਦੇ ਆ। ਆ ਪਿਛਲੇ ਦਿਨ ਹਾਸੋਹੀਣੀ ਗੱਲ ਦੇਖੋ, ਪੱਤਰਕਾਰਾਂ ਤੇ ਹਮਲਾ ਸਰਕਾਰਾਂ ਨੇ ਕੀਤਾ ਹੈ ਤੇ ਸੁਖਬੀਰ ਬਾਦਲ ਆਪਦਾ ਕਾਫਲਾ ਲੈ ਕੇ ਚੰਡੀਗੜ੍ਹ ਪਹੁੰਚ ਗਿਆ। ਹੁਣ ਉਹਨਾਂ ਨੂੰ ਲੋਕ ਪਿਆਰੇ ਲੱਗਣ ਲੱਗ ਗਏ। ਇਹੀ ਜਿਹੜਾ ਭਗਵੰਤ ਮਾਨ ਹੈ, ਪਹਿਲਾਂ ਲੋਕਾਂ ਦੀਆਂ ਕਿੰਨੀਆਂ ਗੱਲਾਂ ਕਰਦਾ ਹੁੰਦਾ ਸੀ, ਲੋਕਾਂ ਨੇ ਸਿਖਾਇਆ ਵੀ ਤੁਸੀਂ ਸਵਾਲ ਕਰਿਆ ਕਰੋ। ਉਹ ਤਾਂ ਇੱਥੋਂ ਤੱਕ ਕਹਿੰਦਾ ਵੀ ਡਲਾ ਡੁਲਾ ਹੋਤਾ ਹੈ, ਪਤਾ ਨਹੀਂ ਕਿੱਥੋਂ ਕਿੱਧਰ ਦੀ ਚਲਾ ਹੋਤਾ ਹੈ, ਉਹਨੇ ਤਾਂ ਗਾਂਹ ਦੀਆਂ ਗੱਲਾਂ ਕੀਤੀਆਂ। ਤੇ ਹੁਣ ਜੇ ਕੋਈ ਲੋਕ ਸਵਾਲ ਕਰਦੇ ਆ, ਹੁਣ ਉਹਨਾਂ ਨੂੰ ਰੜਕ ਪੈਂਦੀ ਆ। ਪੱਤਰਕਾਰ ਭਾਈਚਾਰੇ ਨੇ ਕੀ ਸਵਾਲ ਹੀ ਹੈ ਭਲਾ, ਕੀ ਪੁੱਛ ਲਿਆ? ਐਂ ਪੁੱਛ ਲਿਆ ਵੀ ਇਹ ਲੋਕਾਂ ਦਾ ਹੈਲੀਕਾਪਟਰ ਜਿਹੜਾ ਲੋਕਾਂ ਨੇ ਆਪਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਉਹਦੇ ਵਿੱਚ ਤੇਲ ਪੈਂਦਾ ਖਜ਼ਾਨੇ ਦਾ, ਉਹਦੇ ਵਿੱਚੋਂ ਜਹਾਜ਼ ਉਹ ਮੁੱਖ ਮੰਤਰੀ ਵਾਸਤੇ ਹੈ। ਮੁੱਖ ਮੰਤਰੀ ਤਾਂ ਬਾਹਰ ਵਿਦੇਸ਼ੀ ਦੌਰਿਆਂ ਤੇ ਹੈ, ਉਹ ਜਹਾਜ਼ ਨੂੰ ਕੌਣ ਉਡਾਈ ਫਿਰਦਾ? ਲੋਕਾਂ ਨੂੰ ਜਾਣਕਾਰੀ ਤਾਂ ਦੇ ਦਿਓ। ਕਿਸੇ RTI active ਨੇ ਉਹ ਜਾਣਕਾਰੀ ਪੁੱਛ ਲਈ, ਚੱਕ ਕੇ ਉਲਟੇ ਉਹਦੀ ਜ਼ਬਾਨਬੰਦੀ ਕਰਨ ਖਾਤਰ 10 ਦੇ ਕਰੀਬ ਪੱਤਰਕਾਰਾਂ ਤੇ ਉਹ ਜਿਹੜੇ RTI ਕਾਰਕੁਨ ਆ ਉਹਨਾਂ ਤੇ ਪਰਚੇ ਦਰਜ ਕਰਤੇ। ਇਹ ਕਿੱਥੋਂ ਦਾ ਇਨਸਾਫ ਹੈ? ਤੇ ਇਹਦੇ ਖਿਲਾਫ ਫਿਰ ਜਿਵੇਂ ਉੱਥੇ ਕੱਲ੍ਹ ਪਰਸੋਂ ਦੇ ਇਹਦਾ ਬਠਿੰਡੇ ਦੇ ਵਿੱਚ ਵੱਡਾ ਇਕੱਠ ਸੀ ਤੇ ਉਹਦੇ 'ਚ ਇਹ ਵੀ ਆ ਕੇ ਬਹਿ ਗਏ, ਭਾਜਪਾ ਵਾਲੇ ਵਿੱਚ ਬਹਿ ਗਏ। ਨਾਲੇ ਉੱਥੇ ਨਾਅਰੇ ਲੱਗਦੇ ਸੀ, ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਉਹ ਵੀ ਚੋਰ, ਸਟੇਜ ਤੋਂ ਇਹ ਨਾਅਰੇ ਲੱਗੇ, ਪਰ ਇਹ ਬੇਸ਼ਰਮ ਇੰਨੇ ਹੁੰਦੇ ਆ, ਭਾਜਪਾ ਦੇ ਆਗੂ ਵਿੱਚ ਆ ਕੇ ਬਹਿ ਗਏ।
ਸੋ ਇਸ ਕਰਕੇ ਜਦੋਂ ਇਹ ਰਾਜਗੱਦੀ ਤੋਂ ਪਾਸੇ ਹੁੰਦੇ ਆ ਨਾ, ਉਦੋਂ ਤਾਂ ਆਹ ਗੱਲਾਂ ਕਰਦੇ ਆ, ਲੋਕਾਂ ਦੀਆਂ ਗੱਲਾਂ ਕਰਦੇ ਆ। ਜਦੋਂ ਰਾਜਗੱਦੀ ਤੇ ਹੁੰਦੇ ਆ, ਉਦੋਂ ਲੋਕਾਂ ਨੂੰ ਵਿਹਲੜ ਦੱਸਦੇ ਆ। ਹੁਣ ਭਗਵੰਤ ਮਾਨ ਵਿਹਲੜ ਦੱਸੂਗਾ। ਭਗਵੰਤ ਮਾਨ ਹੁਣ ਕਹੀ ਜਾਂਦਾ, ਜੇ ਕੋਈ ਪੱਤਰਕਾਰ ਵੀ ਸਵਾਲ ਕਰਦਾ ਤਾਂ ਪੱਤਰਕਾਰ ਹੀ ਨਹੀਂ, ਜੇ ਕੋਈ ਕਿਸਾਨ ਧਰਨਾ ਲਾਉਂਦਾ ਤਾਂ ਕਿਸਾਨ ਹੀ ਨਹੀਂ, ਜੇ ਕੋਈ ਹੋਰ ਵਰਗ ਬੇਰੁਜ਼ਗਾਰ ਟੀਚਰ ਧਰਨਾ ਲਾਉਂਦੇ ਆ, ਇਹ ਤਾਂ ਉਹ ਬੇਰੁਜ਼ਗਾਰ ਹੀ ਨਹੀਂ। ਵੀ ਹੋਰ ਕੌਣ ਆ ਵੀ ਇਹ ਸਾਰੇ ਨਕਲੀ ਦਿਖਦੇ ਤੈਨੂੰ, ਅਸਲੀ ਉਹ ਆ ਜਿਹੜੇ ਤੇਰੀ ਬੋਲੀ ਬੋਲਣ। ਸੋ ਇਸ ਕਰਕੇ ਇਸ ਕਿਸਮ ਦਾ ਜਦੋਂ ਇਹ ਰਾਜ ਸੱਤਾ ਤੋਂ ਪਾਸੇ ਹੁੰਦੇ ਉਦੋਂ ਲੋਕਾਂ ਦੀਆਂ ਗੱਲਾਂ ਕਰਦੇ ਆ, ਤੇ ਜਦੋਂ ਰਾਜ ਸੱਤਾ ਤੇ ਪਹੁੰਚ ਜਾਂਦੇ ਆ, ਭਾਵੇਂ ਕਿਸੇ ਵੀ ਰੰਗ ਦੇ ਹੋਣ, ਉਦੋਂ ਉਹਨਾਂ ਨੂੰ ਲੋਕ ਭੁੱਲ ਜਾਂਦੇ ਆ, ਕੁਰਸੀ ਪਿਆਰੀ ਹੋ ਜਾਂਦੀ ਹੈ। ਇਹ ਮਾਮਲਾ ਹੈ ਉਹਨਾਂ ਦਾ।
ਬਈ ਪੰਜਾਬ ਦੇ ਵਿੱਚ ਤਾਂ ਕ੍ਰਾਂਤੀ ਆਈ ਹੋਈ ਹੈ, ਇਨਕਲਾਬ ਆਇਆ ਹੋਇਆ, ਪੰਜਾਬ ਤਾਂ ਸੋਨੇ ਦੀ ਚਿੜੀ ਬਣ ਗਿਆ, ਫਿਰ ਤੁਸੀਂ ਹਾਲੇ ਵੀ ਸੜਕਾਂ ਤੇ ਖੜੇ ਹੋ।
ਦੇਖੋ ਜੀ, ਜੇ ਪੰਜਾਬ ਸਿਉਣੇ ਦੀ ਚਿੜੀ ਬਣਿਆ ਹੁੰਦਾ, ਸਾਡੇ ਕਿਰਤੀ ਲੋਕ ਅੱਜ ਸੜਕਾਂ ਤੇ ਨਹੀਂ ਆਉਂਦੇ ਸੀ, ਕਿਉਂਕਿ ਇੱਥੋਂ ਦੀ ਪਹਿਲਾਂ ਪਹਿਲਾਂ ਵਾਲੀਆਂ ਸਰਕਾਰਾਂ ਦੀ ਵੀ ਇਹੀ ਹਾਲਤ ਸੀ। ਜਿਹੜੀ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਕਹਿੰਦੀ ਹੈ ਵੀ ਮੈਂ ਲੋਕਾਂ ਦੀ ਸੱਥਾਂ ਦੇ ਵਿੱਚ ਗੱਲ ਸੁਣੂਗੀ, ਉਹੀ ਸਾਡੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਉੱਡਦੀਆਂ, ਉਹੀ ਸਾਡੇ ਤੇ ਡਾਂਗਾਂ ਵਰਦੀਆਂ, ਉਹੀ ਇੱਥੋਂ ਦੀ ਪੁਲਿਸ ਹੈ, ਨੀਤੀਆਂ ਸਾਰੀਆਂ ਉਹੀ ਹੈ। ਜਿਹੜਾ ਅਸੀਂ 26 ਮਾਰਚ ਜਾਂ ਉਹ ਕਰ ਰਹੇ ਹਾਂ ਟਰੈਕਟਰ ਮਾਰਚ 26 ਜਨਵਰੀ, ਇਸ ਕਰਕੇ ਅਸੀਂ ਅੱਜ ਦੇ ਦਿਨ ਦਿੱਲੀ ਬਾਰਡਰਾਂ ਤੇ ਗਏ ਸੀ। ਪਹਿਲਾਂ ਕਿਹਾ ਸੀਗਾ ਪਿੰਡਾਂ ਦੇ ਵਿੱਚ ਮਤਲਬ ਟਰੈਕਟਰ ਮਾਰਚ ਕੀਤੇ ਸੀ ਅਸੀਂ ਵੀ ਜੇ ਮੋਦੀ ਸਰਕਾਰ ਇਸ ਗੱਲ ਤੇ ਨਾ ਆਵਾਜ਼ ਆਈ, ਨਾ ਲੋਕ ਕਾਲੇ ਕਾਨੂੰਨ ਰੱਦ ਕੀਤੇ, ਤੇ 26 ਤਰੀਕ ਨੂੰ ਸੰਯੁਕਤ ਮੋਰਚੇ ਕਾਨੂੰਨ ਦਿੱਲੀ ਦੇ ਬਾਰਡਰਾਂ ਤੇ ਜਾਵਾਂਗੇ। ਪਰ ਇੱਥੋਂ ਦੇ ਜਿਹੜੇ ਹਾਕਮ ਹੈ, ਭਾਵੇਂ ਇੱਥੋਂ ਦੇ ਅਕਾਲੀ ਹੈ ਭਾਵੇਂ ਕਾਂਗਰਸੀ ਹੈ, ਉਹਨਾਂ ਨੇ ਵੀ ਟਰੈਕਟਰ ਮਾਰਚ ਕੀਤਾ। ਉਹਨਾਂ ਨੇ ਇੱਕ ਆਸੇ ਟਰੈਕਟਰ ਨੂੰ ਅੱਗ ਲਾਤੀ, ਇੱਕ ਨੇ ਫੋਰ ਟਰੈਕਟਰ ਨੂੰ ਲਾਤੀ, ਕਿਉਂਕਿ ਅਸੀਂ ਅਡਾਨੀਆਂ ਅੰਬਾਨੀਆਂ ਦੀਆਂ ਅਰਥੀਆਂ ਸਾੜੀਆਂ, ਕਿਉਂਕਿ ਇਹ ਜਿਹੜਾ ਟਰੈਕਟਰ ਹੈ ਸਾਡਾ ਪੁੱਤ ਹੈ, ਇਹ ਇੱਕ ਖੇਤੀ ਦਾ ਪੁੱਤ ਬਣਿਆ ਹੋਇਆ, ਜਿਹਨੂੰ ਅਸੀਂ ਪਿੰਡਾਂ ਦੇ ਵਿੱਚ ਸੁਨੇਹਾ ਲੈ ਕੇ ਜਾਂਦੇ ਹਾਂ ਵੀ ਜਿਹੜੀ ਕਿਰਤੀ ਲੋਕ ਹੈ ਇਹਨਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ, ਭਾਵੇਂ ਇੱਥੋਂ ਦੀ ਭਾਜਪਾ ਸਰਕਾਰ ਹੈ, ਭਾਵੇਂ ਇੱਥੋਂ ਦੀ ਅਕਾਲੀ ਹੈ, ਭਾਵੇਂ ਆਮ ਪਾਰਟੀ ਹੈ। ਕਿਉਂਕਿ ਜਿਹੜਾ ਇਸਰ ਮਿਸਰਾ ਟੋਨੀ ਹੈ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਦਿੱਲੀ ਦੇ ਵਿੱਚ, ਉਹਦੇ ਮੁੰਡੇ ਨੇ ਸਾਡੇ 4 ਕਿਸਾਨ ਤੇ ਇੱਕ ਪੱਤਰਕਾਰ ਵੀਰ ਦੇ ਉੱਤੇ ਗੱਡੀ ਚੜ੍ਹਾ ਕੇ ਉਹਨੂੰ ਸ਼ਹੀਦ ਕੀਤਾ, ਤੇ ਅੱਜ ਜਿਹੜਾ ਅਸਲ ਮਿਸਰਾ ਟੋਨੀ ਹੈ ਅੱਜ ਉਹਨੇ ਮੋਦੀ ਦੀ ਬੁੱਕਲ ਦੇ ਵਿੱਚ ਬੈਠਾ ਹੈ। ਇਸ ਕਰਕੇ ਅਸੀਂ ਸੁਨੇਹਾ ਲੈ ਕੇ ਲੋਕਾਂ ਤਾਈਂ ਜਾਵਾਂਗੇ।
ਬਈ ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਤੀਆਂ, ਪਰ ਹੁਣ ਵੀ ਇਹ ਟਰੈਕਟਰ ਮਾਰਚ ਕਰਨੇ ਪੈ ਰਹੇ ਆ।
ਪੂਰੀਆਂ ਮੰਗਾਂ ਕੀਤੀਆਂ ਹੁੰਦਾ ਫਿਰ ਟਰੈਕਟਰ ਮਾਰਚ ਦੀ ਲੋੜ ਨਹੀਂ ਸੀ। ਪੂਰੀਆਂ ਮੰਗਾਂ ਕਰਨ ਦੀ ਬਜਾਏ ਉਲਟਾ ਨਵੇਂ ਹੋਰ ਬਿੱਲ ਲਿਆ ਰਹੇ ਹੈਗੇ, ਜਿਵੇਂ ਕਿ ਬਿਜਲੀ ਬਿੱਲ ਹੈਗਾ, ਉਹਨੇ ਸਾਰਾ ਕੁੱਲ ਇਕੱਲੀ ਕਿਸਾਨੀ ਦਾ ਨਹੀਂਗਾ, ਹਰ ਜਿੰਨਾ ਵੀ ਸਾਡੇ ਇੰਡੀਆ ਦਾ ਬਸ਼ਿੰਦਾ ਹੈਗਾ ਉਹ 'ਤੇ ਵੱਡਾ ਅਸਰ ਪਾਉਣਾ ਹੈਗਾ। ਉਹ ਕੇਰਾਂ ਕੇਂਦਰ ਸਰਕਾਰ ਸੂਬਿਆਂ ਤੋਂ ਖੋਹ ਰਹੀ ਹੈ, ਉਦੋਂ ਬਾਅਦ ਉਹ ਕਾਰਪੋਰੇਟ ਘਰਾਣਿਆਂ ਨੂੰ ਦੇ ਦੂਗੀ ਅਤੇ ਉਹਦੇ ਰੇਟ ਵੀ ਵਧਣੇ ਹੈ ਅਤੇ ਉਹਦੇ ਚਿੱਪ ਵਾਲੇ ਮੀਟਰ ਵਗੈਰਾ ਹੋਰ ਆਪਦੇ ਨਵੇਂ ਨਵੇਂ ਉਹਨੇ ਢੰਗ ਕੱਢਣੇ ਹੈ। ਇਸੇ ਤਰ੍ਹਾਂ ਹੀ ਜਿਹੜਾ ਬੀਜ ਸੋਧ ਬਿੱਲ ਹੈਗਾ, ਉਹ ਸਾਡਾ ਕਿ ਇਹ ਤੋਂ ਪਹਿਲਾਂ ਨਰਮੇ ਦਾ ਬੀਜ ਵੇਖ ਕੇ ਹਟੇ ਅਸੀਂ ਅਤੇ ਸਬਜ਼ੀਆਂ ਦਾ ਵੀ, ਉਹ ਸਾਡੇ ਬੀਜ ਅੱਜ ਤੋਂ ਖੋਹੇ ਗਏ ਹੈ ਅਤੇ ਦੂਜੇ ਬੀਜ ਵੀ ਉਹ ਖੋਹਣਗੇ। ਜਦੋਂ ਬੀਜ ਖੋਹੇ ਫਿਰ ਉਹਨਾਂ ਦੀ ਮਰਜ਼ੀ ਹੋਇਆ ਕਰੂਗੀ ਇੱਥੇ ਵੀ ਕੋਈ ਵੀ ਚੀਜ਼ ਬਚਾਉਣ ਉਹ।
ਤੇ ਇੱਥੇ ਭੁੱਖਮਰੀ ਹੋਊਗੀ ਜੇ ਉੱਥੇ ਅਨਾਜ ਨਾ ਉਹਨੇ ਬੀਜਣ ਦਿੱਤਾ, ਅਨਾਜ ਦੇ ਬੀਜ ਸਾਨੂੰ ਮਿਲੇ ਹੀ ਨਾ, ਉਹ ਜੇ ਕੁਛ ਹੋਰ ਬੁਝਾਤਾ ਤਾਂ ਇੱਥੇ ਭੁੱਖਮਰੀ ਹੋਊਗੀ, ਉਹਦੇ ਨਾਲ ਬਹੁਤ ਵੱਡੇ ਨੁਕਸਾਨ ਹੋਣਗੇ। ਅਸੀਂ ਤਾਂ ਇਹਨਾਂ ਬਿੱਲਾਂ ਨੂੰ ਉਹਨਾਂ ਪਹਿਲਾਂ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਹੈਗੇ ਉਹਨਾਂ ਦੇ ਬਰਾਬਰ ਹੀ ਸਮਝਦੇ ਹਾਂ ਇਹ।
ਕਿਉਂਕਿ ਸਰਕਾਰ ਤਾਂ ਉਦੋਂ ਕਹਿੰਦੀ ਸੀ ਕਿ ਇਹ ਕਾਨੂੰਨ ਅਸੀਂ ਸਾਰੇ ਜੋ ਮੰਗਾਂ ਕਿਸਾਨਾਂ ਦੀਆਂ ਉਹ ਪੂਰੀਆਂ ਕਰਤੀਆਂ, ਅੰਦੋਲਨ ਖਤਮ ਹੋ ਚੁੱਕਿਆ, ਸਭ ਕੁਝ ਪੂਰਾ ਹੋ ਗਿਆ।
ਨਹੀਂ, ਕੁਛ ਪੂਰਾ ਨਹੀਂ ਹੋਇਆ ਹੈਗਾ। ਸਾਰੇ ਤਾਂ ਜਿਹੜੇ ਦਿੱਲੀ ਵਾਲੇ ਕਾਨੂੰਨ ਜਿਹੜੇ, ਉਹ ਵੀ ਇੱਕ ਲਾਰਾ ਹੀ ਹੈਗਾ, ਉਹ ਕਿਸੇ ਲਾਗੂ ਨਹੀਂ ਕੀਤੇ ਗਏ ਤੇ ਆਹ ਨਵੇਂ ਹੋਰ ਆ ਗਏ।